ਦੋ ਟੈਟੂ ਹੋਰ ਬਣਾਉਣੇ ਨੇ। ਲੈ ਵੀ ਮਿੱਤਰੋ, ਟੈਟੂ ਹੋ ਗਿਆ ਕੰਪਲੀਟ ਤੇ ਰੈਪ ਹੋ ਗਿਆ। ਤੇ ਦੀਪੂ ਚੱਲੀਏ ਹੁਣ?
ਚਲੋ।
ਕਿੱਥੇ ਜਾਣਾ ਆਪਾਂ ਨੇ? ਫੋੜ ਖੜਿਆ ਆਪਣਾ ਉੱਥੇ ਪਾਤੜਾਂ, ਫੋੜ ਲੈ ਕੇ ਆਉਣਾ।
ਫੋਨ ਲੈ। ਹਾਂ ਦੱਸ, ਮੈਂ ਭੁੱਲ ਗਿਆ ਦੀ।
ਤਿਆਰ ਤੂਰ ਕਰਾ ਲਈਏ ਮਾੜਾ ਜਿਹਾ ਹੋਰ ਪਹਿਲਾਂ ਇੱਕ ਵਾਰ, ਫੇਰ ਦੇਖਦੇ ਹਾਂ ਕੀ ਬਣਦਾ। ਐ ਨਹੀਂ ਪਤਾ ਆਪਾਂ ਫੋੜ ਸੇਲੇ ਕਰਦੀ ਮਨ ਕਰੇ ਹੁਣ ਆਪਾਂ। ਬਾਕੀ ਜੇ ਕਿਸੇ ਨੇ ਲੈਣਾ ਹੋਇਆ ਕਰ ਲਿਓ ਕਨੈਕਟ, ਦੇਣਾ ਫੁੱਲ ਰੇਟ ਜਾਂ ਟਰਬੋ ਟਰਬੋ ਐਨ ਓਕੇ ਰਿਪੋਰਟਾਂ ਲੱਗੀਆਂ ਨੇ, ਐਂ ਮੋਡੀਫਿਕੇਸ਼ਨ ਕਰਕੇ ਦੇਣਾ। ਹਾਏ, ਅੱਜ ਗੰਜੇ ਦੀ ਹਾਲਤ ਬੁਰੀ ਹੋ ਰਹੀ ਹੈ, ਦੇਖੀ ਕਿਵੇਂ ਕਰਕੇ ਆਉਂਗੇ ਨੇ। ਹਾਏ,
ਪੈਂਦੀ ਮੇਲਿਆਂ 'ਚ ਕੌਲੀ ਫੈਨ ਕਰਦੀ ਸਟੰਟ, ਮਾਰ ਕੰਨ ਤੇ ਚਪੇੜਾ ਜੱਟ ਦੇ ਕਰੰਟ ਪੈਂਦੀ, ਲੱਖਾਂ ਵਿੱਚ ਲੱਟ ਕਰੇ ਥਾਣੇ ਦੀ ਬਹਾਤ ਪਿੰਡ ਬੜੇ ਨਾ ਪੁਲਿਸ ਭਾਵੇਂ ਨਿਕਲੇ ਫਰੰਟ ਪਾਉਂਦੀ ਗੋਲੀਆਂ ਬੰਦੂਕ ਖੱਡਾ ਕੱਢੀ ਤੁਰੰਤ ਦੇਖ ਭਰਦੇ ਗਵਾਹੀ ਟੱਕ ਸੀਨੇ ਉੱਤੇ ਲੱਗੇ ਵੇਟ ਡਰਾਈਵਰ ਦਾ, ਵੇਟ ਡਰਾਈਵਰ ਦਾ, ਵੇਟ ਡਰਾਈਵਰ ਦਾ, ਲੱਤਾਂ ਤੇਰਾ ਚੱਲਣ ਨਾ ਭਾਰ, ਜੇ ਕੋਈ ਪੁੱਛੇ ਮੁੰਡਾ ਕੌਣ ਕਹਿੰਦੀ ਮਾਲਵੇ ਤੋਂ ਯਾਰ।
ਉਹ ਕਿਵੇਂ ਕਰਦਾ ਦੀ ਖਾ ਕੇ? ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਆਏ ਸੀ ਬਾਈ ਮੂਨਕ। ਮੂਨਕ ਕੀ ਕਰਨਾ ਹੈ? ਮੂਨਕ ਆਪਾਂ ਤੁਹਾਨੂੰ ਪਤਾ ਥੋੜਾ ਜਿਹਾ ਟੈਟੂ ਦਾ ਆਪਣਾ ਕੰਮ ਰਹਿ ਗਿਆ ਸੀਗਾ ਤੇ ਇੱਕ ਦੋ ਟੈਟੂ ਬਣਵਾਉਣੇ ਨੇ ਹੋਰ। ਤੇ ਇੱਧਰ ਦੀਪੂ ਬਿਜੀ ਚੱਲ ਰਿਹਾ ਹੋਏ ਹੈ।
ਹਾਂ, ਮੈਂ ਰੀਲਾਂ ਦੇਖ ਰਿਹਾ।
ਅਸੀਂ ਮੂਨਕ ਪਹੁੰਚ ਗਏ ਸੀ ਤੇ ਜੇ ਟੈਟੂ ਕਿਤੇ ਟਾਈਮ ਨਾਲ ਪੈ ਗਿਆ ਫਿਰ ਕੀ ਦੇਖਣ ਜਾਣਾ ਦੀਪੂ ਅੱਜ ਆਪਾਂ?
ਫਿਲਮ ਦੇਖਣ ਜਾਣਾ।
ਫਿਲਮ ਕਿਹੜੀ?
ਇਹ ਜੱਟ ਤੇ ਕਰ ਗਏ।
ਹਾਂ, ਉੱਦੇ ਜਾਇਆ ਨਹੀਂ ਗਿਆ, ਸਾਨੂੰ ਕੰਮ ਸੀ ਯਾਰ। ਤੇ ਅੱਜ ਜੇ ਟਾਈਮ ਲੱਗਿਆ ਤਾਂ ਜ਼ਰੂਰ ਜਾਵਾਂਗੇ, ਫਿਰ ਉਰੋਂ ਜਾਵਾਂਗੇ ਸਿੱਧਾ ਪਾਤੜਾਂ। ਤੇ ਹੁਣ ਚੱਲਦੇ ਆਂ ਬਾਈ ਕੋਲ ਅੰਦਰ ਤੇ ਉਰੇ ਏਸੀ ਮਾਰਕੀਟ 'ਚ ਬਾਈ ਦੀ ਸ਼ਾਪ ਆ, ਯੂਨਿਕ ਟੈਟੂ ਹੱਬ। ਚੱਲ ਦੀਪੂ। ਦੀਪੂ ਤਾਂ ਪੈ ਵੀ ਆ ਕੇ, ਹਜੇ ਟੈਟੂ ਸਿਲੈਕਟ ਵੀ ਨਹੀਂ ਹੋਇਆ। ਤੇ ਟੈਟੂ ਬਣਾਉਣਾ ਸੀ ਮਿੱਤਰੋ ਇੱਥੇ ਆ ਥੋੜੀ ਜਿਹੀ ਇੱਧਰ ਥਾਂ ਰਹਿ ਗਈ ਸੀ, ਇੱਥੇ ਟੈਟੂ ਕੋਈ ਸਿਲੈਕਟ ਨਹੀਂ ਕਰਿਆ ਹਜੇ ਤਾਂ।
ਰੀਲਾਂ ਦੇਖ ਰਿਹਾ ਪਿਆ ਜਰਾ।
ਬਾਈ ਦੇਖਣ ਲੱਗ ਰਿਹਾ, ਪਰ ਬਾਈ ਨੂੰ ਦੱਸਿਆ ਸੀ ਵੀ ਬਣਾਉਣਾ ਸਨੇਕ ਆ, ਹਜੇ ਸਿਲੈਕਟ ਕੋਈ ਨਹੀਂ ਹੋਇਆ। ਬਾਈ ਕੀ ਹਾਲ ਆ ਬਾਈ?
ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਹੋ?
ਠੀਕ ਆ? ਹਾਂ ਵਧੀਆ। ਹਨਾ ਹਜੇ ਟਾਈਮ ਤੇ ਸਿਲੈਕਟ ਕਰਦੇ ਹੁੰਦੇ ਆਪਾਂ ਨੂੰ, ਕੋਈ ਪਹਿਲਾਂ ਕੋਈ ਉਹ ਨਹੀਂ ਹੁੰਦਾ ਵੀ ਆਪਾਂ ਨੇ ਆਹ ਬਣਾਉਣਾ। ਹਜੇ ਤਾਂ ਲੱਭ ਰਿਹਾ, ਹਜੇ ਅੱਧਾ ਘੰਟਾ ਇਹਦੇ ਲੱਗਣਾ, ਫੇਰ ਬਣੇਗਾ ਟੈਟੂ। ਬਲੌਗ ਆ ਜਿਹੜਾ ਪੂਰਾ ਦੇਖਿਓ। ਲੈ ਵੀ ਮਿੱਤਰੋ, ਆਹ ਟੈਟੂ ਵੀ ਉਰੇ ਬਣੇ ਹੋਏ ਨੇ, ਇੱਕ ਮਹੀਨਾ ਹੋ ਗਿਆ ਬਣੇ ਨੂੰ। ਰਿਜ਼ਲਟ ਤੁਸੀਂ ਕਰ ਸਕਦੇ ਹੋ ਚੈੱਕ। ਤੇ ਇੱਕ ਵਾਰੀ ਥੋੜਾ ਬਹੁਤਾ ਤਾਂ ਹੋਰ ਹੋਣਾ ਬਾਈ ਹਜੇ ਹੈ ਇਹ?
ਹਾਂ, 45 ਦਿਨ ਲੱਗਦੇ ਨੇ ਵੀਰੇ।
45 ਦਿਨਾਂ ਤੋਂ ਬਾਅਦ ਹਜੇ।
45 ਦਿਨ ਲੱਗਦੇ ਨੇ ਰਿਕਵਰ ਹੋਣ ਤੇ ਪੂਰਾ ਸੈੱਟ ਹੁੰਦਾ ਇਹਦਾ।
ਓਕੇ, ਠੀਕ ਹੈ, ਠੀਕ ਹੈ। ਤੇ ਇੱਕ ਮਹੀਨੇ ਦਾ ਰਿਜ਼ਲਟ ਆ ਕਰ ਲਓ ਚੈੱਕ। ਤੇ ਆ ਵੀ ਉਰੇ ਬਣਿਆ ਹੋਇਆ ਮੂਸੇ ਵਾਲਾ।
ਮਿੱਤਰੋ, ਪ੍ਰਿੰਟ ਜਿਹਾ ਕੱਢ ਲਿਆ ਤੇ ਹੁਣ ਇਹਦੇ ਪੇਸਟ ਕਰਕੇ ਫਿਰ ਤਿਆਰੀ ਆ ਬਸ।
ਜ਼ਹਿਰਾਂ ਦਾ ਨਾ ਖੌਫ ਸਾਡੇ ਲੇਖੀ ਖਤਰੇ, ਹੁਣ ਤਾਈਂ ਮਿੱਤਰਾਂ ਨੂੰ ਸੱਪ ਹੀ ਟੱਕਰੇ ਆ। ਕਈ ਸਾਡੀ ਉਮਰ ਨੂੰ ਦੂਣਾ।
ਲੈ ਵੀ ਮਿੱਤਰੋ, ਸਨੇਕ ਵਾਲਾ ਤਾਂ ਬਣ ਗਿਆ ਟੈਟੂ ਤੇ ਬੈਠੇ ਬੈਠੇ ਇੱਕ ਹੋਰ ਟੈਟੂ ਦਾ ਮੂਡ ਬਣ ਗਿਆ। ਇਹ ਵੀ ਪ੍ਰਿੰਟ ਜਿਹਾ ਕਰਕੇ ਦਿਖਾਉਣਾ ਤੁਹਾਨੂੰ। ਇੱਕ ਅਜੇ ਹੋਰ, ਦੋ ਟੈਟੂ ਹੋਰ ਬਣਾਉਣੇ ਨੇ ਬਾਕੀ ਫਿਰ। ਲੈ ਵੀ ਮਿੱਤਰੋ, ਬਣ ਗਿਆ ਟੈਟੂ ਦੂਜਾ ਵੀ। ਹੋ ਗਏ ਫ੍ਰੀ? ਹਜੇ ਹੋਰ ਸਿਲੈਕਟ ਕਰੀ ਜਾਂਦਾ ਉਹ, ਲੱਭੀ ਜਾਂਦੇ ਸੀ ਟੈਟੂ ਹੋਰ। ਤੇ ਬਾਕੀ ਫੋਰਡ ਵੀ ਹੋ ਗਿਆ ਤਿਆਰ ਹੁਣ ਆਪਣਾ, ਤੇ ਸਿੱਧਾ ਜਾਣਾ ਹੁਣ ਪਾਤੜਾਂ, ਪਾਤੜਾਂ ਤੋਂ ਫੋਰਡ ਲੈ ਕੇ ਪਿੰਡ, ਤੇ ਮਿਲਦੇ ਆ ਫਿਰ। ਤੇ ਜੇ ਮੂਡ ਬਣ ਗਿਆ ਫਿਲਮ ਵੀ ਦੇਖ ਕੇ ਆਵਾਂਗੇ। ਰੀਲਾਂ ਸ਼ੂਟ ਹੋ ਰਹੀਆਂ ਨੇ, ਮਿਹਨਤ ਹੋ ਰਹੀ ਹੈ। ਲੈ ਵੀ ਮਿੱਤਰੋ, ਟੈਟੂ ਹੋ ਗਿਆ ਕੰਪਲੀਟ ਤੇ ਰੈਪ ਹੋ ਗਿਆ। ਤੇ ਦੀਪੂ, ਚੱਲੀਏ ਹੁਣ?
ਚਲੋ।
ਕਿੱਥੇ ਜਾਣਾ ਆਪਾਂ ਨੇ?
ਆਪਾਂ ਫੋੜ ਲੈ।
ਫੋਰਡ ਖੜਿਆ ਆਪਣਾ ਉੱਥੇ ਪਾਤੜਾਂ, ਫੋਰਡ ਲੈ ਕੇ ਆਉਣਾ।
ਹਾਂ, ਸੱਚ ਮੈਂ ਭੁੱਲ ਗਿਆ ਦੀ ਫੋੜ।
ਫੋਰਡ ਭੁੱਲ ਗਿਆ। ਚੱਲ ਠੀਕ ਆ ਵੀਰ, ਮਿਲਦੇ ਆ।
ਠੀਕ ਹੈ ਬਾਈ ਜੀ।
ਘੈਂਟ ਕੰਮ ਕਰ ਆ ਬਾਈ ਦਾ।
Thank you ਵੀਰੇ, thank
ਮਿੱਤਰੋ, ਸਨੀ ਕੋਲ ਆ ਗਈ ਸੀ, ਸਨੀ ਨੂੰ ਲੈ ਕੇ ਆਇਆ ਵੀ ਫੋਰਡ ਲੈ ਕੇ ਆਣਾ। ਫੋਰਡ ਹੋ ਗਿਆ ਤਿਆਰ ਆਪਣਾ, ਦੇਖੋ। ਇਹਦਾ ਯਾਰ ਥੋੜੀ ਬਹੁਤੀ ਡੈਂਟਿੰਗ ਹੋਣ ਵਾਲੀ ਸੀ, ਜਿਵੇਂ ਉਹ ਕਲਰ ਵਗੈਰਾ ਜਿਹਾ ਉਤਰਿਆ ਹੋਇਆ ਸੀ, ਉਹ ਅਸੀਂ ਪੇਂਟ ਕਰਾਇਆ ਸੀ ਪਾਤੜਾਂ ਤੋਂ। ਤੇ ਬਾਕੀ ਥੋੜਾ ਜਿਹਾ ਹੋਰ ਤਿਆਰ ਕਰ ਲਈ, ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਪੇਂਟ ਕਿਉਂ ਕਰਾਇਆ। ਅਗਲੇ ਵਲੌਗ 'ਚ ਦੇਖਿਓ ਫਿਰ। ਸਿਸਟਮ ਸਿਸਟਮ ਜਿਹਾ ਲਾ ਲਈਏ ਬਾਕੀ ਥੋੜਾ ਬਹੁਤਾ ਜਿਹਾ। ਹੁਣ ਆਪਾਂ ਇਹ ਉੱਥੇ ਲੈ ਕੇ ਜਾਣਾ ਬਰੇਟੇ, ਸਟੀਕਰ ਸਟੂਕਰ ਚੇਂਜ ਕਰਨੇ ਨੇ, ਮਗਰਾਟਾਂ ਦਾ ਕੰਮ ਕਰਾਉਣਾ। ਬਾਕੀ ਟਾਇਰ ਦੇਖਾਂਗੇ ਨਵੇਂ ਪਵਾਉਣੇ ਆ ਵੈਸੇ ਤਾਂ ਵੀ ਮਸਟੈਂਗ ਵਾਲੇ ਪਾਤੇ ਜਿਹਦੇ, ਫਿਰ ਮਸਟੈਂਗ ਦੇ ਨਵੇਂ ਪਵਾ ਲਾਂਗੇ ਆਪਾਂ, ਨਹੀਂ ਫਿਰ ਇਹਦੇ ਨਵੇਂ ਪਵਾ ਲਾਂਗੇ। ਬਾਕੀ ਟੋਚਨ ਹਾਂ ਫਿਲਹਾਲ ਯਾਰ ਬੰਦ ਹੋ ਗਏ, ਤੇ ਇਹ ਨਹੀਂ ਪਤਾ ਆਪਾਂ ਫੋਰਡ ਨੂੰ ਸੇਲ ਵੀ ਕਰ ਦਈਏ। ਹੈਂ ਵੀ ਦੀਪੂ, ਐ ਨਹੀਂ ਪਤਾ ਆਪਾਂ ਫੋਰਡ ਸੇਲ ਹੀ ਕਰ ਦਈਏ ਮਨ ਕਰੇ ਹੁਣ ਆਪਾਂ। ਕਿਆ ਸਨੀ, ਤਿਆਰ ਤੂਰ ਕਰਾ ਲਈਏ ਮਾੜਾ ਜਿਹਾ ਹੋਰ ਪਹਿਲਾਂ ਇੱਕ ਵਾਰ, ਫੇਰ ਦੇਖਦੇ ਹਾਂ ਕੀ ਬਣਦਾ। ਬਾਕੀ ਜੇ ਕਿਸੇ ਨੇ ਲੈਣਾ ਹੋਇਆ ਕਰ ਲਿਓ ਕਨੈਕਟ, ਦੇਣਾ ਫੁੱਲ ਰੇਟ ਜਾਂ ਟਰਬੋ ਟਰਬੋ ਐਨ ਓਕੇ ਰਿਪੋਰਟਾਂ ਲੱਗੀਆਂ ਨਾ, ਐਂ ਮੋਡੀਫਿਕੇਸ਼ਨ ਕਰਕੇ ਦੇਣਾ, ਠੀਕ ਆ। ਸਵਾਦ ਲੈਣ ਵਾਲੇ ਨਾ ਕਰਿਓ ਮੈਸੇਜ।
ਟੋਚਨ ਕਹਿੰਦੇ ਸਾਰੇ ਪਿੰਡ ਦੇ ਜੇ ਕਿਸੇ ਮਰਜ਼ੀ ਟਰੈਕਟਰ ਨਾਲ ਪਾ ਲਿਓ, ਜੇ ਹਾਰ ਗਿਆ ਤੁਹਾਨੂੰ ਵਾਪਸ ਦੇ ਦਿਓ,
ਹਾਂ ਹਾਂ, ਸਾਨੂੰ ਵਾਪਸ ਫੜਾ ਜਾਓ ਪਿੰਡ ਦਾ ਜਿਹੜਾ ਮਰਜ਼ੀ ਟਰੈਕਟਰ ਨਾਲ ਟੋਚਨ ਆ ਗੱਲ।
ਜਿੱਡਾ ਮਰਜ਼ੀ ਐ।
ਹਾਂ, ਇਹ ਪੱਕੀ ਆ। ਤਵੀਆਂ ਤੁਵੀਆਂ ਦਾ ਜੋ ਮਰਜ਼ੀ ਜੋ ਕੇ ਦੇਖੋ। ਬਾਕੀ ਪਤਾ ਹੀ ਆ ਯਾਰ ਸਾਰਿਆਂ ਨੂੰ, ਨਾਮੀ ਟਰੈਕਟਰ ਨੇ, ਫੁੱਦੂ ਟਰੈਕਟਰ ਫੜੀ ਆ। ਕਹਿੰਦਾ ਨਹੀਂ ਘੈਂਟ ਹੋ ਗਿਆ ਪੇਂਟ ਬਾਕੀ ਡੈਂਟਿੰਗ ਜੀ ਕਰਾਈ ਸੀ, ਬਾਹਲਾ ਪੇਂਟ ਦਾ ਕਰਾਇਆ ਨਹੀਂ, ਪਹਿਲਾਂ ਹੀ ਸਾਰਾ ਪੇਂਟ ਹੀ ਆ ਵੈਸੇ ਤਾਂ ਤਿਆਰ ਕਰਾਇਆ ਹੋਇਆ ਆਪਾਂ ਨੇ।
ਜਮਾਂਗਾ।
ਬਾਕੀ ਜੇ ਕਿਸੇ ਨੇ ਲੈਣਾ ਹੋਇਆ ਦੱਸ ਦਿਓ।
ਪਾਤੜਾਂ ਦੀ ਕਰਾਇਆ ਪੇਂਟ। ਆਹ ਪੇਂਟਰ ਤੋਂ ਕਰਾਇਆ, ਛੋਟੇ ਪੇਂਟਰ ਤੋਂ ਕਰਾਇਆ। ਤੈਂ ਕਰਿਆ ਹੈ?
ਮਿੰਨੀ ਉਸਤਾਦ।
ਤੈਂ ਕਰਿਆ? ਹਾਂ, ਇਹਨੇ ਕਰਿਆ। ਜਿਹਨੇ ਪੇਂਟ ਨਹੀਂ ਕਰਿਆ ਉਹ ਪਾਊਡਰ ਦਾ ਲਾਇਆ ਹੋਊ। ਪਾਊਡਰ ਲਾਇਆ ਵਾ, ਠੀਕ ਆ, ਇਹਨੇ ਕਰਿਆ।
ਇਹਦਾ ਸਾਰਿਆਂ ਨਾਲੋਂ ਵੱਧ ਯੋਗਦਾਨ ਇਹਦਾ, ਸਾਰਿਆਂ ਨਾਲੋਂ ਵੱਧ ਯੋਗਦਾਨ ਇਹਦਾ।
ਉਹ ਬੈਠਾ ਇਹਦਾ ਵੱਡਾ ਉਸਤਾਦ ਹੈ ਇਹ। ਹਾਂ, ਯੋਗਦਾਨ ਇਹ ਬੰਦੇ ਦਾ। ਪਹਿਲਾਂ ਸਾਡੇ ਵਾਲਾ ਛੱਲੇ ਕੱਢਦਾ ਸੀ, ਹੁਣ ਆਹ ਕੱਢਦਾ ਛੱਲੇ। ਸਰਵਿਸ ਸਟੇਸ਼ਨ ਤੇ ਆ ਗਏ ਸੀ ਤੇ ਫੋੜ ਜੇ ਤੇ ਮਾਰਾ ਆਉਣਾ ਪਾਣੀ। ਪਾਣੀ ਕੀ, ਇਹਨਾਂ ਨੂੰ ਟਾਈਮ ਜਾਂ ਨਹੀਂ ਹੈਗਾ ਮੈਨੂੰ ਲੱਗਦਾ, ਆਪੇ ਮਾਰਨਾ ਪੈਣਾ। ਸ਼ਨੀ ਓਏ, ਆਪੇ ਮਾਰਨਾ ਪੈਣਾ। ਇਹ ਚ ਪਾਣੀ ਪੈਂਦਾ, ਪਾਣੀ
ਪਾਣੀ ਆਓ ਨਹੀਂ ਸਕੰਜਵੀ ਵਾਲਾ ਜਿਹੜਾ ਉਹ ਲੱਗੀ ਹੁੰਦੀ ਆ ਸਪੀਲ, ਸਪੀਲ ਵਾਲਾ।
ਮਿੱਠਾ ਪਾਣੀ ਪੈਂਦਾ ਸਪੀਲ ਵਾਲਾ। ਮਿੱਤਰੋ, ਪਾਊਡਰ ਜਿਹਾ ਲਾਉਂਦੇ ਸੀ ਇਹ, ਪਾਣੀ ਜਿਹਾ ਮਾਰਦੀ 2 ਮਿੰਟ।
ਮਾਸੀ ਇੱਧਰ ਅੱਧ ਜਨ ਪਾਊਡਰ ਬਣਾ।
ਹਾਏ, ਅੱਜ ਗੰਜੇ ਦੀ ਹਾਲਤ ਬੁਰੀ ਹੋ ਰਹੀ ਹੈ, ਦੇਖੀ ਕਿਵੇਂ ਕਰ ਰੱਖਿਆ ਇਹਨੇ। ਹਾਏ, ਹੈ ਆ ਦੇਖ ਇੱਧਰ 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 ਬਈ।
ਲੈ ਵੀ ਮਿੱਤਰੋ, ਅਸੀਂ ਫੋਰਡ ਲੈ ਕੇ ਆ ਗਏ ਸੀ ਵਾਪਸ। ਦੀਪੂ ਹੋਰੀ ਫੋਰਡ ਲੈ ਕੇ ਲੰਘ ਗਏ। ਇੱਧਰ ਆਪਣੇ ਕੋਲ ਬਾਈ ਆਇਆ। ਬਾਈ ਯਾਰ ਬਹੁਤ ਸੋਹਣਾ ਰੈਪ ਲਿਖਦਾ ਤੇ ਬਾਈ ਦੀਆਂ ਰੀਲਾਂ ਆਪਣੇ ਇੰਸਟਾਗ੍ਰਾਮ ਤੇ ਦੇਖ ਲਿਓ। ਬਾਕੀ ਤੁਹਾਨੂੰ ਇਹ ਵੀਡੀਓ 'ਚ ਵੀ ਆਪਾਂ ਐਡ ਕਰਾਂਗੇ, ਅੱਗੇ ਸੁਣਿਓ। ਤੇ ਹੁਣ ਆਪਾਂ ਬੀਟ ਤੇ ਐਂਡ ਮਿਊਜ਼ਿਕ ਤੇ ਚਲਾਵਾਂਗੇ। ਬਹੁਤ ਸੋਹਣਾ ਲਿਖਦਾ ਬਾਈ ਤੇ ਬਾਈ ਮੂਸੇ ਵਾਲੇ ਨੂੰ ਵੀ ਮਿਲਿਆ ਹੋਇਆ ਤੇ ਅੱਗੇ ਐਡ ਕਰਾਂਗੇ ਆਪਾਂ ਵੀਡੀਓ ਜਿਹੜੀ ਪੂਰੀ ਦੇਖਿਓ ਅੱਗੇ। ਬਾਈ ਯਾਰ ਬਹੁਤ ਸੋਹਣਾ ਬਾਈ ਨੇ ਹੁਣੇ ਹੀ ਸੁਣਾ ਕੇ ਹਟਿਆ ਆਪਾਂ ਨੂੰ, ਉਹ ਆਪਾਂ ਵੀਡੀਓ ਦੇ ਵਿੱਚ ਐਡ ਕਰ ਦੇਣਾ। ਹੁਣ ਸਨੀ ਨੂੰ ਹੋਣ ਦੇ ਉਧਰ ਫਰੀ, ਉਹ ਡਰਿਲ ਲਵਾਈ ਜਾਂਦਾ, ਫਿਰ ਸੁਣਾਉਂਦੇ ਆ ਤੁਹਾਨੂੰ ਵੀ।
ਹਾਂ, ਐਕਸੋ ਜੱਟ ਬੇਬੀ, ਮਾਲਵਾ ਬਲਾਕ ਵਿੱਚ। ਯਾ ਜਿਹਦੇ ਰਾਜਿਆਂ ਦੇ ਸ਼ੌਂਕ, ਜਿਹਦੇ ਰਾਜਿਆਂ ਦੇ ਸ਼ੌਂਕ, ਜਿਹੜਾ ਸੋਚਣੀ ਤੋਂ ਸਾਥ, ਜਿਹੜਾ ਗੋਲੀ ਨਾਲ ਚਲਾਵੇ ਕਰੇ ਕਲਮ ਨਾਲ ਲਾਤ, ਜਿਹਦੀ ਆਮ ਜਿਹੀ ਗੱਲ 'ਚ ਵੀ ਲੁਕੇ ਨੇ ਕੀ ਰਾਤ। ਤੂੰ ਪੁੱਛੇ ਮੁੰਡਾ ਕੌਣ, ਕਹਿੰਦੀ ਮਾਲਵੇ ਤੋਂ ਯਾਰ। ਇਹਨੂੰ ਸ਼ੱਕ ਕੋਈ ਆ ਕੇ ਅਜਮਾ ਲਵੇ ਓ ਯਾਰ, ਭਲੇ ਗਾਟਸਾਂ ਨੇ ਜਿਹਦੇ ਪੰਗਾ ਪਾ ਲਵੇ ਓ ਯਾਰ। ਇਹਨੂੰ ਸ਼ੱਕ ਕੋਈ ਆ ਕੇ ਮੈਂ ਗਿਆ ਹਾਂ, ਜਿਹਦੇ ਟੱਕ ਕਿਰਪਾਨਾਂ ਤੇ ਨੇ ਟੈਟੂ ਬਾਡੀ ਤੇ, ਕਦੇ ਪੁਲਿਸ ਚ ਆਉਂਦਾ ਕਦੇ ਹੁੰਦਾ ਆਡੀ ਤੇ, ਲੱਗੇ ਲੱਖ ਲੱਖ ਡਾਲਰ ਦੀ ਜਿਹਦੀ ਬਾਡੀ ਤੇ, ਬੈਕ ਕਰੇ ਅੱਗ ਲਾਵੇ ਪਾਉਣ ਵਾਲਾ ਜੋ ਸਟਾਰ। ਤੂੰ ਪੁੱਛੇ ਮੁੰਡਾ ਕੌਣ, ਕਹਿੰਦੀ ਮਾਲਵੇ ਤੋਂ ਯਾਰ। ਇਹਨੂੰ ਸ਼ੱਕ ਕੋਈ ਆ ਕੇ ਅਜਮਾ ਲਵੇ ਓ ਯਾਰ, ਪੱਲੇ ਗਾਟਸਾਂ ਨੇ ਜਿਹਦੇ ਪੰਗਾ ਪਾ ਲਵੇ ਓ ਯਾਰ। ਇਹਨੂੰ ਸ਼ੱਕ ਕੋਈ ਆ ਕੇ ਮੈਂ ਗਿਆ ਯਾ, ਜਿਹਦੇ ਸਟੈਂਡਰਡ ਜਾਂ ਥੱਲੇ ਚੱਲ ਵੈਲੀ ਵਾਲੀ ਚੱਲੇ, ਜਿਹਦੇ ਕੰਨਾਂ ਵਿੱਚ ਨੱਤੀਆਂ ਤੇ ਵਾਲਾਂ ਵਿੱਚ ਛੱਲੇ, ਹਰ ਗਲੀ ਤੇ ਮੁਹੱਲੇ ਹੁਣ ਗੱਲ ਜਿਹਦੀ ਚੱਲੇ, ਜਿਹੜਾ ਰਾਤ ਨੂੰ ਕੱਟਦਾ ਨਹੀਂ ਗੋਸ਼ਟਾਰ ਆਰ। ਤੂੰ ਪੁੱਛੇ ਮੁੰਡਾ ਕੌਣ, ਕਹਿੰਦੀ ਮਾਲਵੇ ਤੋਂ ਯਾਰ। ਇਹਨੂੰ ਸ਼ੱਕ ਕੋਈ ਆ ਕੇ ਅਜਮਾ ਲਵੇ ਓ ਯਾਰ, ਜਿਹਦੇ ਲੇਖੀ ਆ ਜਵਾਨੀ ਵਿੱਚ ਐਸ਼ ਕਰਨੀ, ਇਹਨੇ ਚੈੱਕਾਂ ਵਾਂਗੂ ਕਲਮ ਆ ਕੈਸ਼ ਕਰਨੀ, ਜਿਹਦੇ ਸੋਹਣੀਏ ਅਸੂਲਾਂ ਚ ਨਾ ਬਹਿਸ ਕਰਨੀ, ਜਿਹਦੀ ਟੌਪ ਤੇ ਗ੍ਰਾਈਂਡ ਤੇ ਹੱਕ ਚ ਸਟਾ। ਤੂੰ ਪੁੱਛੇ ਮੁੰਡਾ ਕੌਣ, ਕਹਿੰਦੀ ਮਾਲਵੇ ਤੋਂ ਯਾਰ। ਤੂੰ ਪੁੱਛੇ ਮੁੰਡਾ ਕੌਣ, ਕਹਿੰਦੀ ਯਾ ਪੈਂਦੀ ਮੁੱਲਿਆਂ ਚ ਪੈਂਦੀ ਮੇਲਿਆਂ ਚ ਕੌਡੀ ਫੈਂਕ ਕਰਦੀ ਸਟੰਟ ਮਾਰ ਕੰਨ ਤੇ ਚਪੇੜਾ, ਜਾਫੀ ਕੱਢ ਦੇ ਕਰੰਟ ਪੈਂਦੀ ਲੱਖਾਂ ਵਿੱਚ ਕਰੇ ਅਣਦੀ ਬਹਾਤ ਪਿੰਡ ਬੜੇ ਨਾ ਪੁਲਿਸ ਭਾਵੇਂ ਨਿਕਲੇ ਕਰੰਟ ਪਾਉਂਦੀ ਗੋਲੀਆਂ ਬੰਦੂਕ ਕੰਡਾ ਕੱਢੀ ਏ ਤੁਰੰਤ ਦੇਖ ਭਰਦੇ ਗਵਾਹੀ ਟੱਕ ਸੀਨੇ ਉੱਤੇ ਲੱਗੇ ਵੇਟ ਡਰਾਈਵਰ ਦਾ ਵੇਟ ਡਰਾਈਵਰ ਦਾ ਵੇਟ ਡਰਾਈਵਰ ਦਾ ਲੱਤਾਂ ਤੇਰਾ ਚੱਲਣ ਨਾ ਪਾਰ ਕੇ ਕੀ ਪੁੱਛੇ ਮੁੰਡਾ ਕੌਣ ਕਹਿੰਦੀ ਮਾਲਵੇ ਤੋਂ ਯਾਰ ਜਿਹਨੂੰ ਸ਼ੱਕ ਕੋਈ ਖਾ ਕੇ ਅਜਮਾ ਲਵੇ ਉਹ ਯਾਰ ਪੱਲੇ ਗੜਸਾ ਨੀ ਜਿਹਦੇ ਪੰਗਾ ਪਾ ਲਵੇ ਉਹ ਯਾਰ ਜਿਹਨੂੰ ਸ਼ੱਕ ਕੋਈ ਖਾ ਕੇ।
ਸ਼ਾਂਤੀ ਬਣਾਈ ਤੇ ਹੋਰ ਆਊਗਾ ਰੇ।
ਮਾਂ ਕਿਤੇ ਕੂਕ ਜੀ ਮਾਰੂਗਾ ਵਿੱਚ।
ਓ ਹੋਰ ਪਤਾ ਰੱਖਿਆ ਕਰ।
ਹੋਰ ਰੱਖਿਆ ਕਰ।
ਓਏ ਉਹ ਮਾਈਕ ਤੇ ਹੁੰਦਾ ਉਹ ਲਿਪਸਿੰਕ।
ਅਗਲੇ ਚ ਉਹ ਪਤਾ ਕੀ ਹੈ?
ਆ ਕਰਦਾ
ਗਰਮ ਗਿਆ ਸਿਸਟਮ ਪਾਣੀ ਦਾ।
ਜਿੰਨੇ ਯਾਰ ਸਾਰੇ ਜੱਟ ਦੇ ਨਗੀਨੇ, ਕੋਈ ਵੀ ਨਾ ਗੱਲ ਟਾਲਦਾ। ਤੂੰ ਵੀ ਚੁਣ ਚੁਣ ਲੈਂਦੀ ਪਸ਼ਮੀਨੇ, ਮਿੱਤਰਾਂ ਦੀ ਲੋਈ ਨਾਲ ਦਾ ਗਿਆ। ਹਾਂ, ਕੁੱਤੇ ਘੋੜੀਆਂ ਕਬੂਤਰ ਚੀਨੇ, ਸ਼ੌਂਕ ਨਾਲ ਜੱਟ ਪਾਲਦਾ ਤੇ ਭਾਵੇਂ ਆ ਕੇ ਮਿਲੀ 13ਵੇਂ ਮਹੀਨੇ, ਨੋਟਾਂ ਵਾਲੀ ਨੇਰੀ ਠਾਲਦਾ ਤੇ ਜਿੰਨੇ ਯਾਰ ਸਾਰੇ ਜੱਟ ਦੇ ਨਗੀਨੇ, ਕੋਈ ਵੀ ਨਾ ਗੱਲ ਟਾਲਦਾ। ਸੁਣ ਕੇ ਪੈਂਦੀ ਮੇਲਿਆਂ 'ਚ ਕੌਡੀ ਫੋੜ ਕਰਦੇ ਸਟੰਟ ਮਾਰ ਕੰਨ ਤੇ ਚਪੇੜਾ ਜਾਫੀ ਕੱਢ ਤੇ ਕਰੰਟ ਪਿੰਡ ਵੜੇ ਨਾ ਪੁਲਿਸ ਭਾਵੇਂ ਨਿਕਲੇ ਫਰੰਟ ਪਾਉਂਦੀ ਬੋਲੀਆਂ ਬੰਦੂਕ ਕੰਡਾ ਕੱਢੀ ਐ ਤੁਰੰਤ ਦੇਖ ਭਰਦੇ ਗਵਾਹੀ ਟੱਕ ਸੀਨੇ, ਐਵੇਂ ਨੀ ਲੜਾਈ ਟਾਲਦਾ। ਯਾ ਉਹ ਕੁੱਤੇ ਘੋੜੀਆਂ ਕਬੂਤਰ ਚੀਨੇ, ਸ਼ੌਂਕ ਨਾਲ ਜੱਟ ਪਾਲਦਾ ਤੇ ਭਾਵੇਂ ਆ ਕੇ ਮਿਲੀ 13ਵੇਂ ਮਹੀਨੇ, ਨੋਟਾਂ ਵਾਲੀ ਨੇਰੀ ਠਾਲਦਾ। ਜਦੋਂ ਠਾਲਦਾ ਮੈਂ ਨੇਰੀ ਗੱਲ ਹੋਣੀ ਤੇਰੀ ਮੇਰੀ, ਤੇਰੀ ਮੇਰੀ ਗੱਲ ਵਿੱਚੋਂ ਉੱਠਣੀ ਆ ਨੇਰੀ। ਮੈਂ ਕਿਹਾ ਨੇਰੀ ਜਦੋਂ ਉੱਠੂ ਸਾਰੇ ਕੱਪੜੇ ਨੇ ਭਿੱਜੇ, ਗੱਲਬਾਤ ਉੱਤੇ ਮੁੰਡੇ ਸਾਰੇ ਹੋਣ ਗਿੱਜੇ, ਜਿਹੜੇ ਗਿੱਜੇ ਨੇ ਮੈਂ ਉਹਨਾਂ ਦੇ ਮੈਂ ਗੀਜੇ ਭਰ ਦੇਣੇ, ਖੀਸਿਆਂ ਚੋਂ ਕੱਢ ਨੋਟ ਪਿੰਡ ਧਰ ਦੇਣੇ। ਪਿੰਡ ਧਰੇ ਜਦੋਂ ਨੋਟ ਮੁੰਡਾ ਕਹਿਣ ਗੋਟ ਗੋਟ, ਪਿੰਡ ਧਰੇ ਜਦੋਂ ਨੋਟ ਮੁੰਡਾ ਕਹਿਣ ਗੋਟ ਗੋਟ, ਉਹਦੀ ਗੱਲਬਾਤ ਵੱਖਰੀ ਤੇ ਗੱਲਬਾਤ ਲੁੱਟ, ਗੱਲਾਂ ਵਿੱਚੋਂ ਗੱਲ ਜਿਹੜਾ ਕੱਢ ਕੇ ਬਣਾਵੇ ਮੁੰਡਾ ਗੀਤ ਨੀ, ਨਾਮ ਗੁਰਪ੍ਰੀਤ ਨੀ, ਗੁੱਟ ਉੱਤੇ ਐਕਸੋ ਤੇ ਉਹਦੇ ਜਿਹਾ ਸੈੱਟ ਦਾ ਕੋਈ ਰੈਪ ਉੱਤੇ ਮੈਂ ਕਿਹਾ ਬੀਟ ਨੀ।
ਓਕੇ।
ਯਾ
ਬਹੁਤ ਸੋਹਣਾ।
ਓਏ ਆਏ ਆਏ
ਮਿੱਤਰਾਂ ਦਾ ਏਰੀਆ ਏ ਨੋ ਫੱਕ ਜ਼ੋਨ, ਲਾ ਦੇ ਦੇ ਧੌਣ ਥੋੜੀ ਲੋ ਰੱਖ ਟੋਨ, ਦੇਖ ਹੁੰਦੀ ਭਾਜੀ ਭਾਜੀ ਕੀ ਪਲੱਗ ਤੇ ਕੀ ਡਾਊਨ, ਕੁੱਟ ਵੀਡੀਓ ਵੀ ਪਾਉਂਦੇ ਕੀ ਆ, ਕੁੱਟ ਵੀਡੀਓ ਵੀ ਪਾਉਂਦੇ ਉੱਤੋਂ ਖੋਹ ਲੈਂਦੇ ਫੋਨ। ਮਿੱਤਰਾਂ ਦਾ ਏਰੀਆ ਏ ਨੋ ਫੱਕ ਜ਼ੋਨ, ਵਿਪ ਕਰਦੀ ਏ ਜੱਪ ਖੂਨ ਕਰਦਾ ਏ ਪੰਪ, ਲੱਗਾ ਡੱਬ ਨਾਲ ਸ਼ੂਗਰ ਤੇ ਮੂੰਹ ਕਰੇ ਪੰਪ, ਦਿਨੇ ਚਾੜ ਦਈਏ ਚੰਦ ਫਿਰ ਟੱਪ ਜਾਣ ਕੰਧ। ਮੈਂ ਕਿਹਾ ਪਤਾ ਨਹੀਂ ਇੱਥੇ ਹੁੰਦਾ ਪਿੱਛੋਂ ਆਏ ਸੀਗੇ ਕੌਣ। ਮਿੱਤਰਾਂ ਦਾ ਏਰੀਆ ਏ ਨੋ ਫੱਕ ਜ਼ੋਨ, ਲਾ ਦਿੰਦੇ ਧੌਣ ਕਾਕਾ ਲੋ ਰੱਖ ਟੋਨ, ਪੂਰਾ ਟੈਟ ਫੁੱਲ ਟੈਟ ਕੰਮ ਛੱਡ ਦੇਣਾ ਵਿੱਚ ਬੋਲ ਬੰਦ ਬਾਣੀ ਅੱਗੇ ਪਰ ਹੋ ਕੇ ਨਾ ਸਨਿਚ, ਆਟੋਮੈਟਿਕ ਸਲਿਪਿੰਗ ਜੇ ਕਰਨਾ ਸਵਿਚ, ਬੰਦਾ ਅਣਖ ਮਰਦਾਂ ਦੀ ਬੰਦਾ ਹੋਵੇ ਭਾਵੇਂ ਕੌਣ। ਮਿੱਤਰਾਂ ਦਾ ਏਰੀਆ ਏ no fuck zone, no fuck zone, ਕੀ ਪਲੱਗ ਤੇ ਕੀ ਡਾਊਨ।
ਕੀ ਫੈ ਗਿਆ ਤੁਹਾਨੂੰ? ਲੈ ਵੀ ਮਿੱਤਰੋ, ਤੁਹਾਨੇ ਪਹਿਲਾਂ ਬਾਈ ਦਾ ਰੈਪ ਸੁਣੀ ਲਿਆ, ਕਮੈਂਟ ਕਰਕੇ ਦੱਸਿਓ ਬਈ ਕਿਵੇਂ ਲੱਗਿਆ। ਫਿਰ ਜਲਦੀ ਇੱਕ ਰਿਕਾਰਡ ਕਰਿਆ ਪਿਆ, ਜਲਦੀ ਪਾਵਾਂਗੇ। ਕਮੈਂਟ ਕਰਕੇ ਦੱਸਿਓ ਬਾਈ ਕਿਵੇਂ ਲੱਗਿਆ ਤੁਹਾਨੂੰ, ਕਿਵੇਂ ਲੱਗਿਆ ਮਿੱਤਰੋ? ਕਿਆ ਬਾਈ ਸਨੀ, ਸਰਾ ਕੰਮ ਗਾਡ ਗਾਡ ਸਰਾ ਬਾਬੇ ਆ ਸਰਾ, ਓਕੇ ਰਿਪੋਰਟਾਂ ਬਾਈ।
ਗॉड ਡੈਮ ਕੰਮ ਇਹ ਤਾਂ ਮਰਜ਼ੀ ਦੇ ਮਾਲਕ ਨੇ।
ਦੇਖੀ ਦੇਖੀ, ਰਾਤ ਦੇ 10:30 ਹੋਇਆ, ਰੇੜੀਆਂ ਸਾਰੀਆਂ ਬਾਗੀਆਂ, ਇੱਕ ਦੋ ਰਹਿ ਗਈਆਂ। ਦੇਖ ਦੇਖ, ਉਧਰ ਰੇੜੀਆਂ ਨਾਲ ਹੀ ਬਿਠਾ ਗਿਆ।
ਜਦ ਆਪਾਂ ਖੁਦ ਖਾਈ ਜਾਂਦੇ ਨਾਲ ਗੋਲ ਗੱਪੇ।
ਹਾਂ, ਇਕੱਠੀ ਚੱਲ ਰਿਹਾ ਕੰਮ।
ਆਹੋ ਗੋਲ ਗੱਪੇ ਨੇ ਜਿਹਦੇ ਕਰਨ ਦੀ ਬੱਸ ਕਰਾਤੀ।
ਆ ਦੇਖ, ਇੱਕ ਚਮਚਾ ਹਰੀਆਂ ਮਿਰਚਾਂ ਦਾ, ਇਹ 'ਚ ਹਰੀਆਂ ਮਿਰਚਾਂ ਚੀਰ ਕੇ ਪਾਈਆਂ।
ਮੈਂ ਨਹੀਂ ਖਾਂਦਾ ਸੀ ਲੰਬਾ ਗੋਲ ਗੱਪੇ, ਭਾਵੇਂ ਤੇ ਮਿਰਚਾਂ ਇੰਨੀਆਂ।
ਤੇ ਸਨੀ ਦੋ ਖਾ ਗਿਆ ਹੈ।
ਦੋ ਖਾ ਗਏ, ਦੋ ਖਾ ਕੇ ਮੈਂ ਤਾਂ।
ਬਹੁਤ ਘੈਂਟ ਸੀਗੇ।
ਉਹ ਕਿਵੇਂ ਕਰਦਾ ਸੀ ਖਾ ਕੇ? ਇੱਕ ਇੱਕ ਚਮਚਾ ਹਰੀਆਂ ਮਿਰਚਾਂ ਦਾ ਪਵਾਇਆ ਹੋਇਆ ਉੱਪਰ, ਸਪੈਸ਼ਲ ਤਿਆਰ ਕਰਾਇਆ ਸੀ। ਮੈਨੂੰ ਕਹਿੰਦੇ ਤੂੰ ਖਾ, ਮੈਂ ਨਹੀਂ ਖਾਣਾ। ਸਨੀ ਦੋ ਖਾ ਗਿਆ। ਸਨੀ ਕਹਿੰਦਾ ਮਿਰਚਾਂ ਨਹੀਂ ਹੈ ਨਹੀਂ ਦੀ। ਤੂੰ ਸਵੇਰੇ ਦੱਸੇਗਾ ਮਿਰਚਾਂ ਆਈਆਂ ਦੀ ਕਹਣਾ।
ਇਹਨੇ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਵੀ ਭਰ ਕੇ ਨੇ ਤੂੰ।
ਲਾਲ ਮਿਰਚੋਂ
ਲਾਲ ਮਿਰਚ ਡਾਲ ਰੱਖਾ ਥਾ।
ਹਾਂ, ਲਾਲ ਮਿਰਚ।
ਉਹ ਨਹੀਂ ਨਹੀਂ, ਉਹ ਹਰਾਮੀ ਆ, ਤੈਨੂੰ ਸਪੈਸ਼ਲ ਪਵਾਈਆਂ ਨੇ ਇਹਨਾਂ ਨੇ।
ਫਿਰ ਤਾਂ ਹੀ ਕਹਿ ਰਿਹਾ ਸੀ, ਮੈਨੂੰ ਕਹਿੰਦਾ ਗੋਲ ਗੱਪਾ ਖਾ ਤੂੰ।
ਤੈਨੂੰ ਗੋਲ ਤੈਨੇ ਐ ਅਮਨੀ
ਹਾਂ, ਤੈਨੂੰ ਸਪੈਸ਼ਲ ਪਵਾਈਆਂ।
ਉਹਨੂੰ ਪਤਾ ਨਹੀਂ
ਇਹਨੂੰ ਕੰਨ 'ਚ ਇਹੀ ਗੱਲ ਦੱਸੀ ਆ, ਕਹਿੰਦਾ ਦੱਸੀ ਨਾ ਕਰਨ ਨੂੰ ਸਪੈਸ਼ਲ ਖਵਾਇਆ ਇਹਨਾਂ ਨੇ। ਆਪਦੇ ਵਾਲਾ ਸਹੀ ਆ, ਤਾਂ ਹੀ ਦੋ ਖਾ ਗਿਆ ਇਹ।
ਗੱਲ ਐ ਨਹੀਂ ਅਮਨੀ, ਉਹ ਹੈ ਆਪਾਂ ਹੈ ਨਹੀਂ ਸੀਗੇ। ਉਹਨੇ ਪਤਾ ਕੀ ਕਹਿਣਾ ਸੀ ਗੋਲ ਗੱਪਾ ਖਾ ਕੇ, ਅਰੇ ਤੁਮ ਥੋੜੇ ਸੇ
ਹਾਂ
तू थोड़ा सा बहन का क्या?
ਹਾਂ, ਕਿਆ ਹੈ? ਚਲੋ ਵੀ ਮਿੱਤਰੋ, ਅੱਜ ਦਾ ਬਲੌਗ the and ਹੈ। ਇਹਦਾ ਬਹੁਤ ਲੰਬੀਆਂ ਚੱਲਾਂ, ਇਹਦਾ 16 17 ਮਿੰਟ ਦੀ ਬਣ ਗਈ ਉਦੋਂ ਪਹਿਲਾਂ। ਹਾਂ, ਓਕੇ ਬਾਏ, ਮਿਲਦੇ ਆ ਨਵੇਂ ਬਲੌਗ 'ਚ ਬਾਈ, ਬਾਏ ਬਾਏ। ਹੁਣ ਚੱਲਦੇ ਆ ਪਿੰਡ ਨੂੰ, ਚੱਲੀ ਵੀ।
ਬਲੌਗ ਆਊਗਾ ਨਾ ਜਦੋਂ।
ਕਹਿੰਦਾ ਕੀ ਲਿਆਤਾ ਮੁੰਡਿਆਂ ਨੂੰ?
ਬਾਬੇ ਕੂਪੇ।
ਲੈ ਲੋ ਕੋਪੇ
ਸੌਫਟੀ ਲਿਆਦੀ, ਸੌਫਟੀ ਸੌਫਟੀ।
ਬੜਾ ਬੋਲ ਮਾਰੇ ਜੀ।
ਦੀ ਕਾਦੀ ਕਰੇਂਗਾ ਗੰਜੇ ਦੁਕਾਨ ਓਏ? ਪਹਿਲਾਂ ਆ ਟਾਇਰ। ਹਾਂ, ਕੱਲ ਫੋਰਡ ਦਵਾਇਆ ਸੀ, ਅੱਜ ਮਸਟੈਂਗ ਲੈ ਕੇ ਆਇਆ, ਮਸਟੈਂਗ ਦਵਾ ਦਈਏ ਤੇ ਫਿਰ ਅਗਲੇ ਬਲੌਗ ਤੁਹਾਨੂੰ ਮੂਸੇ ਚੱਲਾਂਗੇ ਬਾਈ 28 29। ਆ ਦੇਖ, ਇਹ ਪਾਣੀ ਵਾਸਤੇ ਰੱਖਿਆ ਇਹ, ਆ ਦੇਖ ਆ।
ਮਾਰ ਦੇ ਪਾਣੀ।
ਤੂੰ ਪਾਣੀ ਬਣਾਉਣ ਵਾਸਤੇ ਓਏ।
ਡਰ ਕੇ ਆਗੇ ਜੀਤ ਹੈ।
ਹਾਂ।